ਦੋਸਤੋ, Megh Raj Ralla ਤੁਹਾਨੂੰ ਕੁਝ ਐਸੇ ਬਜ਼ੁਰਗਾਂ ਦੇ ਨਾਲ ਜਿਹੜੇ ਸਿਆਣੇ ਹੈ, ਤਜਰਬੇਕਾਰ ਹੈ, ਜਿਨ੍ਹਾਂ ਦੀ ਉਮਰ ਲੰਬੀ ਹੈ, ਉਹਨਾਂ ਨਾਲ ਮਿਲਾਉਂਦਾ ਰਹਿੰਦਾ ਹੈ। ਤੇ ਅੱਜ ਜਿਹੜੀ ਮਾਤਾ ਕੋਲੇ ਮੈਂ ਆਇਆ, ਇਹ ਮਾਤਾ ਦਾ ਨਾਂ ਬਲਵਿੰਦਰ ਕੌਰ ਹੈ। ਇਹਨਾਂ ਦੇ ਹਸਬੈਂਡ ਦਾ ਨਾਂ ਸੀ ਸਰਦਾਰ ਗੁਰਦੇਵ ਸਿੰਘ, NDSI ਉਹਨਾਂ ਨੂੰ ਕਿਹਾ ਜਾਂਦਾ ਸੀ। ਉਹਨਾਂ ਦਾ ਇਹ ਅਹੁਦਾ ਸੀਗਾ, ਸਰਕਾਰੀ ਮੁਲਾਜ਼ਮ ਸੀਗੇ ਉਹ। ਪਿੰਡ ਰੱਲੇ ਦੀ ਜਮਾਲ ਪੱਤੀ ਦੇ ਵਿੱਚ ਬੈਠਾ ਹੋਇਆ ਮੈਂ ਤੇ ਮਾਤਾ ਬਲਵਿੰਦਰ ਕੌਰ ਤੋਂ ਅਸੀਂ 1947 ਵੇਲੇ ਦੀਆਂ ਕੁਝ ਕਹਾਣੀਆਂ ਜਿਹੜੀਆਂ ਇਹਨਾਂ ਨੇ ਆਪਣੀਆਂ ਅੱਖਾਂ ਨਾਲ ਦੇਖੀਆਂ, ਉਹ ਇਹਨਾਂ ਕੋਲੋਂ ਸੁਣਾਂਗੇ। ਤਾਂ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਤਾਂ ਮੈਂ ਤੁਹਾਡਾ ਦੱਸਤਾ ਜੀ। ਤੇ ਹੁਣ ਤੁਸੀਂ ਸਾਨੂੰ ਐਂ ਦੱਸੋ ਵੀ 1947 ਵੇਲੇ ਤੁਹਾਡੀ ਉਮਰ ਕਿੰਨੀ ਕੁ ਸੀਗੀ?
ਮੇਰੀ ਜੀ ਉਮਰ, ਮੈਂ 7 ਸਾਲ ਦੀ ਸੀ।
7-8 ਸਾਲ ਦੇ ਸੀ ਤੁਸੀਂ?
ਹਾਂਜੀ, 7 ਸਾਲ, ਹਾਂ।
ਅੱਛਾ।
ਹਾਂਜੀ। ਮੈਨੂੰ ਸੁਰਤ ਸਾਰੀ ਹੈ।
ਸਾਰੀ ਸੁਰਤ ਹੈ ਤੁਹਾਨੂੰ?
ਹਾਂਜੀ।
ਪੂਰੀਆਂ ਕਹਾਣੀਆਂ ਅੱਖਾਂ ਨਾਲ ਵੇਖੀਆਂ ਸੁਣੀਆਂ ਹੋਣਗੀਆਂ?
ਹਾਂਜੀ, ਮੈਂ ਵੇਖੀਆਂ ਨੇ, ਜਿੰਨੀਆਂ ਕੁ ਵੇਖੀਆਂ ਮੈਂ ਤੁਹਾਨੂੰ ਦੱਸੂ।
ਅੱਛਾ, ਤੁਹਾਡਾ ਪਿੰਡ ਰੱਲਾ ਹੈ?
ਹਾਂਜੀ, ਸਾਡਾ ਪਿੰਡ ਰੱਲਾ ਹੈ।
ਇਹ ਰੱਲੇ ਦੇ ਨਾਲ ਨਾਲ ਕਿਹੜੇ ਪਿੰਡ ਨੇ, ਗਿਣਿਓ ਭਲਾ?
ਇਹਦੇ ਨਾਲ ਜੀ ਜੋਗਾ।
ਜੋਗਾ।
ਮਾਖਾ।
ਮਾਖਾ।
ਭਪਾਲ।
ਜੀ।
ਤਾਮਕੋਟ, ਅਲੀ ਸ਼ੇਰ।
ਜੀ।
ਇੱਧਰ ਉੱਭਾ, ਢਿੱਲਵਾਂ ਵਾਲਾ ਬੁਰਜ ਤੇ ਝੱਬਰ।
ਅੱਛਾ, ਤੇ ਸ਼ਹਿਰ ਕਿਹੜਾ ਨੇੜੇ ਲੱਗਦਾ ਤੁਹਾਨੂੰ?
ਸਾਨੂੰ ਜੀ ਮਾਨਸਾ ਲੱਗਦਾ ਸ਼ਹਿਰ ਸਾਡਾ, ਜ਼ਿਲ੍ਹਾ ਵੀ ਮਾਨਸਾ ਹੈ।
ਜੀ। ਹਾਂ, ਜ਼ਿਲ੍ਹਾ ਵੀ ਮਾਨਸਾ ਤੁਹਾਡਾ?
ਜ਼ਿਲ੍ਹਾ ਵੀ ਮਾਨਸਾ ਜੀ ਸਾਡਾ, ਸਾਨੂੰ ਸ਼ਹਿਰ ਵੀ ਮਾਨਸਾ ਲੱਗਦਾ।
ਅੱਛਾ, 1947 ਦਾ ਜਦੋਂ ਵੰਡ ਹੋਈ ਹੈ ਦੇਸ਼ ਦੀ, ਇਹਨੂੰ ਕੋਈ ਉਜਾੜਾ ਕਹਿੰਦਾ ਹੈ, ਕੋਈ ਇਹਨੂੰ ਹੱਲਾ ਗੁੱਲਾ ਕਹਿੰਦਾ ਹੈ, ਕੋਈ ਇਹਨੂੰ ਆਜ਼ਾਦੀ ਕਹਿੰਦੇ ਨੇ ਕਈ ਲੋਕ। ਹਾਂਜੀ। ਵੀ ਇਹ ਤਾਂ ਆਜ਼ਾਦੀ ਸੀ ਨਾ। ਪਰ ਹਾਂ।
ਆਜ਼ਾਦੀ ਕਾਹਦੀ ਸੀ ਜੀ?
ਹਾਂ।
ਇਹ ਤਾਂ ਆਪਣੀ ਕਹਿਰ ਸੀ।
ਕਹਿਰ ਸੀ?
ਹਾਂਜੀ।
ਆਜ਼ਾਦੀ ਨਹੀਂ ਸੀ ਇਹ?
ਨਹੀਂ, ਨਹੀਂ, ਆਜ਼ਾਦੀ ਨਹੀਂ ਆ, ਉਹਨੂੰ ਸਮਝੋ, ਆਜ਼ਾਦੀ ਸਮਝੋ ਜੀ, ਆਪਾਂ ਵਧੀਆ ਖੁਸ਼ ਹੋਈਏ, ਉਦੋਂ ਤਾਂ ਆਜ਼ਾਦੀ ਸੀ, ਉਹ ਤਾਂ ਕਹਿਰ ਸੀ।
ਕਹਿਰ।
ਆਪਣੇ ਤੇ ਵੀ ਆਇਆ, ਮੁਸਲਮਾਨਾਂ ਤੇ ਵੀ ਆਇਆ।
ਦੋਨਾਂ ਤੇ ਕਹਿਰ ਸੀ।
ਦੋਹਾਂ ਦਾ ਮੇਲ ਮਿਲਾਪ ਸੀ।
ਹਾਂ।
ਮੇਲ ਮਿਲਾਪ ਨਾਲ ਅਸੀਂ ਰਹਿੰਦੇ ਸੀ।
ਅੱਛਾ।
ਕੋਈ ਬੰਦਾ ਬਸ ਕੋਈ ਸਰਕਾਰ ਇਹੀ ਜਿਹੀ ਆਈ ਅੰਗਰੇਜ਼ੀ, ਸਾਨੂੰ ਇੱਕ ਤੋਂ ਦੋ ਕਰ ਗਈ। ਭਾਈ ਭਾਈ ਅਸੀਂ ਰਹਿੰਦੇ ਤੇ ਮਿਲ ਕੇ ਰਹਿੰਦੇ ਸੀ। ਬਸ ਅਸੀਂ ਫਿਰ ਹੁਣ ਸਾਡਾ ਕੋਈ ਉਹ ਨਹੀਂ, ਸਾਨੂੰ ਕੋਈ ਅਣਜਾਣ ਬੱਚੇ ਸਮਝ ਕੇ ਅਸੀਂ ਸਮਝੋ, ਅਣਜਾਣ ਬੰਦੇ ਹੋ ਕੇ ਅਸੀਂ ਇਹ ਕੰਮ ਲੋਕਾਂ ਨੇ ਚੱਕਿਆ। ਅਸੀਂ ਤਾਂ ਉਦੋਂ ਖੈਰ ਬੱਚੇ ਤੇ, ਸਾਨੂੰ ਇੰਨੀ ਸੂਝ ਨਹੀਂ ਸੀ।
ਆਹ ਤਾਂ ਇੱਕ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਵੀ ਇੱਕ ਆਜ਼ਾਦੀ ਕਾਹਦੀ ਸੀ, ਤਾਂ ਕਹਿਰ ਸੀ।
ਹਾਂਜੀ।
ਜ਼ੁਲਮ ਹੋਇਆ ਲੋਕਾਂ ਤੇ।
ਜ਼ੁਲਮ ਹੋਇਆ ਜੀ।
10 ਲੱਖ ਬੰਦੇ ਮਾਰੇ ਗਏ ਉਦੋਂ।
ਮਾਰੇ ਗਏ ਜੀ, ਬੇਕਸੂਰੇ ਮਾਰੇ।
ਤੁਸੀਂ ਉਦੋਂ ਕਿਹੜੇ ਪਿੰਡ ਰਹਿੰਦੇ ਸੀਗੇ?
ਅਸੀਂ ਜੀ ਲੌਂਗੋਵਾਲ ਰਹਿੰਦੇ ਸੀ।
ਲੌਂਗੋਵਾਲ।
ਹਾਂਜੀ।
ਇਹ ਜ਼ਿਲ੍ਹਾ ਸੰਗਰੂਰ ਹੈ?
ਹਾਂਜੀ।
ਸੁਨਾਮ ਦੇ ਨੇੜੇ ਆ ਜਾਂਦਾ ਲੌਂਗੋਵਾਲ।
ਸੁਨਾਮ ਦੇ ਨੇੜੇ ਆ ਜਾਂਦਾ।
ਬਹੁਤ ਵੱਡਾ ਪਿੰਡ ਹੈ ਉਹ।
ਹਾਂਜੀ, ਬਹੁਤ ਵੱਡਾ। ਆਪਣੇ ਪੰਜਾਬ ਚੋਂ ਆਬਾਦੀ ਤਾਂ ਉਹਦੀ ਵੱਡੀ ਹੈ। ਤੇ ਜਿਹੜੀ ਜਗ੍ਹਾ ਹੈ ਉਹ ਕਹਿੰਦੇ ਵੀ ਮਹਾਰਾਜ ਦੀ ਵੱਡੀ ਹੈ।
ਮਹਿਰਾਜ ਤੇ ਲੌਂਗੋਵਾਲ ਇੱਕੋ ਜਿਹੇ ਪਿੰਡ ਹੀ ਨੇ।
ਹਾਂਜੀ, ਇਹ ਆਬਾਦੀ ਸੰਘਣੀ ਆਬਾਦੀ ਹੈ।
ਇਹ ਲੌਂਗੋਵਾਲ ਦੀ ਕਿਹੜੀ ਪੱਤੀ 'ਚ ਰਹਿੰਦੇ ਸੀ ਤੁਸੀਂ?
ਅਸੀਂ ਜੀ ਸੁਨਾਮੀ ਪੱਤੀ 'ਚ।
ਸੁਨਾਮੀ ਪੱਤੀ 'ਚ।
ਹਾਂਜੀ।
ਤੇ ਤੁਸੀਂ ਜਦੋਂ ਉੱਥੇ ਲੌਂਗੋਵਾਲ ਰਹਿੰਦੇ ਸੀਗੇ, ਤੁਸੀਂ 47 ਵੇਲੇ ਕਿਵੇਂ ਦੇਖਿਆ ਉੱਥੇ ਵੀ ਕੀ ਕੁਛ ਹੋਇਆ, ਕੋਈ ਕਹਾਣੀ?
ਹਾਂਜੀ।
ਸੁਣਾਓ।
ਦੇਖਿਆ ਤਾਂ ਜੀ, ਊਂ ਤਾਂ ਮੈਂ ਨਿਆਣੀ ਸੀ, ਪਰ ਆਪਦੇ ਜਿੰਨੀ ਕੁ ਮੈਨੂੰ ਸੁਰਤ ਸੀ, ਮੈਂ ਦੇਖਿਆ ਵੀ ਮੁਸਲਮਾਨਾਂ ਦੀ ਉਹਦੀ ਪਹਿਲਾਂ ਪੈ ਵੀ ਹੱਲਾ ਪਊ ਜੀ, ਰੌਲਾ ਪਊ ਜੀ, ਆਪਣੇ ਕੋਈ ਲੜਾ, ਜਿਵੇਂ ਕੋਈ ਵਿੱਚ ਸਿੱਟ ਜਾਂਦਾ ਹੈ। ਅੰਗਰੇਜ਼ ਜਾਂਦੇ ਜਾਂਦੇ ਕਿ ਚੰਗੇ ਕੰਮ 'ਚ, ਉਹ ਬਸ ਅੰਗਰੇਜ਼ ਸਿੱਟ ਗਏ ਜਾਂਦੇ, ਆਪਾਂ ਨੂੰ ਇੱਕ ਤੋਂ ਦੋ ਕਰ ਗਏ, ਮੇਲ ਮਿਲਾਪ ਵਾਲੇ ਭਾਈ ਬੈਠੇ ਤੇ ਸਾਰੇ ਸਾਨੂੰ ਦੋ ਕਰ ਗਏ।
ਨਹੀਂ, 1947 ਵੇਲੇ ਜੋ ਕੁਛ ਹੋਇਆ ਹੋਇਆ, ਉਹ ਤਾਂ ਅਸੀਂ ਪੜ੍ਹਿਆ ਤੇ ਸੁਣਿਆ। ਉਦੋਂ ਪਹਿਲਾਂ ਤਾਂ ਪਿਆਰ ਬਹੁਤ ਸੀ ਲੋਕਾਂ ਦਾ।
ਬਹੁਤ ਪਿਆਰ ਸੀ ਜੀ।
ਮੁਸਲਮਾਨਾਂ ਦਾ ਤੇ ਸਿੱਖਾਂ ਦਾ, ਹਿੰਦੂਆਂ ਦਾ।
ਸਾਰੀਆਂ ਜਾਤਾਂ ਨਾਲ ਹੀ ਆਪਣਾ ਪ੍ਰੇਮ ਸੀ।
ਇੱਕੋ ਬਹੁਤ ਪਿਆਰ ਸੀ, ਹੈ ਨਾ?
ਬਹੁਤ ਪਿਆਰ ਸੀ, ਭਾਈਚਾਰੇ ਵਾਂਗੂ ਰਹਿੰਦੇ ਸੀ, ਕੋਈ ਫਰਕ ਹੀ ਨਹੀਂ ਸੀ। ਫਰਕ ਪਾਤਾ ਬਸ।
ਅੰਗਰੇਜ਼ਾਂ ਨੇ ਪਾਤਾ?
ਅੰਗਰੇਜ਼ਾਂ ਨੇ ਪਾਤਾ।
ਜਾਣੀ ਲੀਡਰਾਂ ਨੇ?
ਲਾ ਲਓ ਲੀਡਰ।
ਅੰਗਰੇਜ਼ ਲੀਡਰ ਹੀ ਸੀਗੇ।
ਜਿਨ੍ਹਾਂ ਦੀ ਹਕੂਮਤ ਸੀ।
ਹਾਂ, ਆਪਣੀ ਕੁਰਸੀ, ਆਪਣੀ ਚੌਧਰ ਕਾਇਮ ਰੱਖਣ ਦੀ ਖਾਤਰ ਲੋਕਾਂ ਨੂੰ ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਲੜਾਤਾ।
ਉਦੋਂ ਅੰਗਰੇਜ਼ੀ ਰਾਜ ਵੇਲੇ ਤਾਂ ਜਦੋਂ ਕੋਈ ਆਉਂਦੇ, ਜੇ ਸੱਥ 'ਚ ਬੈਠੇ ਹੁੰਦੇ, ਕੋਈ ਬੰਦਾ ਨਾ, ਕੋਈ ਪੁਲਿਸ ਦਾ ਸਿਪਾਹੀ ਆ ਜਾਂਦਾ, ਜੇ ਪੁਲਿਸ ਖੜੇ ਨਾ ਹੁੰਦੇ, ਤਾਂ ਉਦੋਂ ਉਹਨੂੰ ਘੂਰ ਘੱਪ ਕਰਦੇ, ਤੂੰ ਸਰਕਾਰੀ ਬੰਦਾ ਹੈ, ਜੇ ਕਿਉਂ ਨਹੀਂ ਤੈਨੂੰ ਸਤਿ ਸ੍ਰੀ ਅਕਾਲ ਬੁਲਾਈ, ਕਿਉਂ ਨਹੀਂ ਤੈਨੂੰ ਖੜਾ ਹਾਂ, ਉਹਨੂੰ ਕੁੱਟਦੇ ਤੇ।
ਕੁੱਟਦੇ ਮਾਰਦੇ ਸੀ। ਹਾਂ, ਅੱਛਾ, ਲੌਂਗੋਵਾਲ ਦੇ ਵਿੱਚ ਮੁਸਲਮਾਨ ਕਿੰਨੀ ਕੁ ਗਿਣਤੀ 'ਚ ਰਹਿੰਦੇ ਸੀਗੇ?
ਬਹੁਤ ਹੀ, ਪਿੰਡ ਵੱਡਾ ਸੀ ਉੱਥੇ।
ਬਹੁਤ ਵੱਡਾ ਪਿੰਡ ਸੀ।
ਹਾਂ, ਉੱਥੇ ਤਾਂ ਸੈਂਕੜਿਆਂ ਨਾਲ ਹੀ ਹੋ ਗਏ, ਸਾਰੀਆਂ ਕੌਮਾਂ ਤੀਆਂ।
ਸਾਰੀਆਂ ਕੌਮਾਂ ਸੀ।
ਹਾਂਜੀ।
ਮੁਸਲਮਾਨ ਕਿੰਨੀ ਕੁ ਗਿਣਤੀ 'ਚ ਰਹਿੰਦੇ ਸੀ?
ਬਹੁਤ ਜੀ।
ਬਹੁਤ ਜ਼ਿਆਦਾ ਸੀ?
ਹਾਂ ਜੀ, ਮੈਨੂੰ ਤਾਂ ਗਿਣਤੀ ਤੋਂ ਇੰਨੀ ਨਿਆਣੀ ਸੀ, ਪਤਾ ਨਹੀਂ, ਪਰ ਲੋੜ ਤੋਂ ਬਹੁਤ ਵੱਡਾ ਪਿੰਡ ਸੀ, ਜਿਵੇਂ ਪਿੰਡ ਦੀ ਆਬਾਦੀ ਸੀ, ਪਿੰਡ ਦੀ ਆਬਾਦੀ ਨਾਲ ਹੀ ਮੁਸਲਮਾਨ ਜ਼ਿਆਦਾ ਸੀ।
ਅੱਛਾ ਜੀ, ਤੇ ਫਿਰ ਉੱਥੇ ਕਿੰਨੇ ਕੁ ਮੁਸਲਮਾਨ ਮਾਰੇ ਗਏ ਆ?
ਜਿੰਨੇ ਤਕਰੀਬਨ ਮਾਰੇ, 15 ਅਗਸਤ ਤੱਕ ਮਾਰੇ ਗਏ। ਬਾਹਰਲੇ ਪਿੰਡ ਦਿਆਂ ਨੇ ਨਹੀਂ ਮਾਰੇ, ਕੋਈ ਬਾਹਰੋਂ ਆ ਜਾਂਦੇ ਤੁੰਬੜੇ ਮਾਰਨ ਵਾਲੇ।
ਮਤਲਬ ਬਾਹਰਲੇ ਪਿੰਡਾਂ ਤੋਂ ਆਏ?
ਹਾਂ, ਆ ਜਾਂਦੇ ਹਾਂ, ਕਿੱਥੋਂ ਆਏ, ਕਿੱਥੋਂ ਨਾ ਆਏ।
ਜਥੇ। ਪਿੰਡ ਵਾਲਿਆਂ ਨੇ ਤਾਂ ਰਾਖੀ ਕੀਤੀ ਹੋਣੀ ਹੈ ਸਗੋਂ।
ਪਿੰਡ ਵਾਲਿਆਂ ਨੇ ਰਾਖੀ ਕਰੀ, ਰੋਟੀ ਵੀ ਦਿੱਤੀ, ਲੁਕੋਏ ਵੀ ਜਿੰਨੇ ਕੁ ਲੁਕੋਏ ਗਏ। ਅੱਛਾ। ਉਦੋਂ ਬਾਅਦ ਜੀ ਜਦੋਂ ਫਿਰ 15 ਅਗਸਤ ਆ ਗਈ, 15 ਤਰੀਕ ਤੱਕ ਤਾਂ ਇਹ ਹੋਇਆ ਹਮਲਾ।
ਅੱਛਾ, 15 ਅਗਸਤ ਤੱਕ ਲਗਾਤਾਰ ਬੰਦੇ ਮਾਰਦੇ ਰਹੇ।
ਹਾਂਜੀ, ਅੱਜ ਉੱਥੇ ਮਾਰਿਆ ਪਿਆ, ਜਦ ਅੱਖੀਂ ਮੈਂ ਕੋਈ ਨਹੀਂ ਦੇਖਿਆ ਮਾਰਿਆ ਪਿਆ, ਅੱਖੀਂ ਨਹੀਂ ਦੇਖਿਆ, ਮੈਂ ਤੈਨੂੰ ਦੱਸਾਂ।
ਅੱਛਾ ਜੀ।
ਵੀ ਮੈਂ ਅੱਖੀਂ ਆ ਸੁਣੀ ਜਾਂਦੀ, ਫਿਰ ਲੁਟੇਰੇ ਚੀਜ਼ਾਂ ਲੁੱਟਦੇ ਦੇਖੇ ਆ, ਚੀਜ਼ ਅਗਲੇ ਦਾ ਮੰਜੇ ਚੱਕੀ ਆਉਂਦੇ ਨੇ।
ਅੱਛਾ, ਨਾਲੇ ਕਤਲ ਕਰਤੇ ਉਹ ਮੁਸਲਮਾਨ, ਫਿਰ ਲੁੱਟਣ ਲੱਗ ਗਏ ਘਰ ਉਹਨਾਂ ਦੇ?
ਉਹ ਮੈਂ ਦੇਖੇ ਨੇ।
ਘਰ ਲੁੱਟਦੇ ਵੇਖੇ ਤੁਸੀਂ?
ਘਰ ਲੁੱਟਦੇ, ਘਰ ਉਹਨੇ ਦੇਖੇ, ਸਮਾਨ ਚੱਕੀ ਆਉਂਦੇ ਦੇਖੇ ਨੇ।
ਅੱਛਾ, ਉਹਨਾਂ ਦਾ ਸਮਾਨ ਚੁੱਕਣਾ ਸ਼ੁਰੂ ਕਰਤਾ?
ਹਾਂ ਜੀ।
ਆਪਦੇ ਘਰਾਂ ਨੂੰ ਲੈ ਗਏ?
ਹਾਂ। ਅੱਛਾ। ਸ਼ੁਰੂ ਕਰਤਾ। ਫਿਰ ਉਹਨਾਂ ਨੇ ਉਦੋਂ ਜਦੋਂ ਹੱਲਾ ਆ ਗਿਆ, ਲੋਕਾਂ ਤੋਂ ਕੁਛ ਨਾ ਕੁਛ ਆਹ ਨਵੇਂ ਆਪਣੀ ਸਰਕਾਰ ਨੇ ਫਿਰ ਕਢਾਇਆ ਵੀ।
ਅੱਛਾ ਜੀ।
ਉਹਨਾਂ ਨੇ।
ਅੱਛਾ ਜੀ, ਫਿਰ ਇਹ ਜਿਹੜੀ ਇੰਡੀਆ ਦੀ, ਆਪਣੇ ਹਿੰਦੁਸਤਾਨ ਦੀ ਸਰਕਾਰ ਸੀ, ਉਹਨਾਂ ਨੇ ਲੁੱਟਿਆ ਹੋਇਆ ਮਾਲ ਵਾਪਸ ਲੈ ਲਿਆ ਉਹਨਾਂ ਤੋਂ ਵੀ ਤੁਸੀਂ ਉਹਨਾਂ ਦਾ ਕਿਉਂ
ਹਾਂ, ਕੁਛ ਨਾ ਕੁਛ ਵਾਪਸ ਲਿਆ। ਪਤਾ ਸੀ ਵੀ ਦੇ ਦਿਓ, ਨਹੀਂ ਅਸੀਂ ਘਰਾਂ ਦੀਆਂ ਤਲਾਸ਼ੀਆਂ ਕਰਾਂਗੇ।
ਅੱਛਾ, ਅੱਛਾ।
ਪਰ ਕੁਛ ਨਾ ਕੁਛ ਧਰ ਗਏ।
ਤੁਸੀਂ ਦੱਸਦੇ ਹੋ ਕੋਈ, ਦੱਸ ਰਹੇ ਸੀਗੇ ਵੀ ਲਾਸ਼ਾਂ ਦਾ ਢੇਰ ਲੱਗ ਗਿਆ ਸੀ, ਮਾਰਤੇ ਸੀ ਉੱਥੇ ਵਿੱਚ ਕੋਈ ਕੁੜੀ।
ਦੇਖੋ, ਮੈਂ ਨਿਆਣੀ ਸੀ, ਸੁਣਿਆ, ਉੱਧਰ ਤਾਂ ਅਸੀਂ ਡਰਦੇ ਬੱਚੇ ਜਾਂਦੇ ਨਹੀਂ ਸੀ।
ਅੱਛਾ ਜੀ।
ਸੁਣਦੇ ਐਸ ਨੇ ਵੀ ਅੱਜ ਮਾਰੇ ਗਏ, ਇੰਨੇ ਮਾਰੇ ਗਏ, ਇੰਨੇ ਮਾਰੇ ਗਏ। ਮੈਂ ਅੱਖਾਂ ਨਾਲ ਕੋਈ ਨਹੀਂ ਦੇਖਿਆ ਮੈਂ।
ਤੁਸੀਂ ਦੱਸਿਆ ਸੀ ਕਿ ਉਹ ਕੁੜੀ ਦੇ ਕੰਨ ਤੇ ਸੱਟ ਲੱਗ ਗਈ ਸੀ, ਉਹ ਕੀ ਕਹਾਣੀ ਸੀ ਉਹ?
ਉਹ ਜੀ ਬਸ ਕੋਈ ਲੋਥਾਂ ਚੋਂ ਬਚ ਗਈ ਕਿਤੇ ਬੱਚੀ।
ਕੁੜੀ ਲਾਸ਼ਾਂ ਦੇ ਢੇਰ 'ਚ?
ਹਾਂ, ਆਥਣ ਜੇ ਮਾਰੇ।
ਅੱਛਾ, ਉਹ ਕੁੜੀ ਦੇ ਵੀ ਕਿਸੇ ਨੇ ਮਾਰਿਆ ਹੋਣਾ ਕੋਈ?
ਉਹ ਬਸ ਕਹਿੰਦੇ ਕੰਨ ਤੇ ਹੀ ਮਾੜਾ ਜਿਹਾ ਚੰਡ ਵੱਜਿਆ, ਬਾਹਲਾ ਨਹੀਂ।
ਅੱਛਾ, ਉਹਦੇ ਕੰਨ ਤੇ ਮਤਲਬ ਗੰਡਾਸਾ ਕੋਈ ਜਾਂ ਕੋਈ ਵੱਜ
ਮਾਰਿਆ ਵੀ ਕੁਛ ਵੀ ਵੱਜਿਆ ਹੋਵੇ ਸ਼ਾਇਦ।
ਕੰਨ ਕੱਟਿਆ ਗਿਆ ਉਹਦਾ?
ਮਾੜਾ ਜਿਹਾ ਕੰਨ ਤੇ ਟੱਕ ਜਿਹਾ ਲੱਗ ਗਿਆ। ਅੱਛਾ। ਨਾ ਕੱਟ ਲੈਣ ਗਿਆ ਕੰਨ ਜਿਹਾ।
ਅੱਛਾ ਜੀ। ਫਿਰ ਉਹ ਕੁੜੀ ਜਦੋਂ ਲਾਸ਼ਾਂ ਦੇ ਢੇਰ ਚੋਂ ਜਿਉਂਦੀ ਨਿਕਲੀ?
ਜਿਉਂਦੀ ਕੱਢ ਲਈ, ਉਹ ਪੰਚਾਇਤ ਜਿਹੜੀ ਬੈਠੀ ਸੀ, ਉਹਨਾਂ ਨੂੰ ਕਹਿੰਦੇ, "ਤੁਸੀਂ ਤਾਇਆ ਜੀ ਬਚਾ ਲਓ ਮੈਨੂੰ।" ਉਹ ਕੁੜੀ ਬਚਾ ਲਈ।
ਉਹ ਕੁੜੀ ਨੇ ਹੱਥ ਜੋੜ ਕੇ ਕਿਹਾ?
ਹਾਂ, ਮੈਨੂੰ ਗਲ ਨੂੰ ਚਿੰਬੜ ਗਈ ਆ ਕੇ।
ਕਿਹਦੇ ਗਲ ਨੂੰ ਚਿੰਬੜ ਗਈ?
ਉੱਥੇ ਲੰਬਰਦਾਰ ਸੀ ਕੋਈ।
ਲੰਬਰਦਾਰ ਸੀ, ਹੈਂ?
ਹਾਂ, ਤਾਂ ਲੰਬਰਦਾਰ ਵੀ ਮਰ ਗਏ।
ਅੱਛਾ, ਅੱਛਾ, ਠੀਕ ਹੈ ਜੀ। ਹਾਂ। ਤੇ ਉਹ ਨੰਬਰਦਾਰ ਦੇ ਗਲ ਨੂੰ ਚਿੰਬੜ ਗਈ?
ਹਾਂ, ਫਿਰ ਉਹਦੀ ਬੇਟੀ ਬਣਾ ਕੇ
ਤੇ ਉਹਨੂੰ ਕੀ ਕਹਿੰਦੀ, "ਮੈਨੂੰ ਬਚਾ ਲਓ"?
ਹਾਂ, ਬਚਾ ਲਈ। ਅੱਛਾ। ਫਿਰ ਉਹਨਾਂ ਨੇ ਬਚਾ ਲਈ, ਬਚਾ ਲਈ, ਫਿਰ ਨਹੀਂ ਮਾਰਦੇ ਤੇ ਜਦੋਂ ਆਏ ਵੀ ਮਾਰਾਂਗੇ ਇਹਨੂੰ ਵੀ, ਇਹ ਵੀ ਮੁਸਲਮਾਨ ਨੇ, ਉਹ ਆਂਹਦੇ ਵੀ ਹੁਣ ਨਹੀਂ ਇਹਨੂੰ। ਅੱਛਾ। ਸਾਡੇ ਗਲ ਲੱਗ ਗਈ।
ਤੇ ਉਹ ਨੰਬਰਦਾਰ ਨੇ ਉਸ ਕੁੜੀ ਨੂੰ ਗਲ ਲਾ ਲਿਆ, ਆਪਦੀ ਧੀ ਬਣਾ ਲਿਆ।
ਧੀ ਬਣਾ ਲਿਆ।
ਅੱਛਾ, ਉਹਦਾ ਪਾਲਣ ਪੋਸ਼ਣ ਕੀਤਾ ਹੋਊ?
ਪਾਲਣ ਪੋਸ਼ਣ ਕੀਤਾ, ਹੈਗੀ ਸੀ 10 ਕੁ ਸਾਲ ਦੀ।
10 ਸਾਲ ਦੀ ਕੁੜੀ ਸੀ?
ਹਾਂ, 8-10 ਸਾਲ।
ਫਿਰ ਉਹਦਾ ਵਿਆਹ ਕਰਤਾ ਉਹਨਾਂ ਨੇ?
ਵਿਆਹ ਕਰਤਾ ਜੀ, ਇਹ ਨਹੀਂ ਪਤਾ ਕਿੱਥੇ ਵਿਆਹੇ, ਮੈਨੂੰ ਤਾਂ ਪਿੰਡ ਚੋਂ ਸੀ, ਪਿੰਡ ਵੱਡਾ ਹੈ।
ਔਰ ਤੁਸੀਂ ਵੀ, ਤੁਹਾਡਾ ਵੀ ਵੱਡੇ ਹੋਏ, ਫਿਰ ਵਿਆਹ ਹੋ ਗਿਆ, ਤੁਸੀਂ ਇੱਥੇ ਰੱਲੇ ਆ ਗਏ?
ਮੈਂ ਤਾਂ ਜੀ 22 ਸਾਲ ਦੀ ਸੀ ਜਦ ਵਿਆਹ ਹੋਇਆ, ਉਦੋਂ ਮੈਂ 1947 ਨੂੰ ਮੈਂ 7 ਸਾਲ ਦੀ ਸੀ।
7-8 ਸਾਲ ਦੇ ਸੀਗੇ।
ਜੀ।
ਠੀਕ ਹੈ, ਫਿਰ ਉਹ ਕੁੜੀ ਦਾ ਉਹਨਾਂ ਨੇ ਤਾਂ ਨੰਬਰਦਾਰ ਨੇ ਕਰਤਾ ਵਿਆਹ।
ਬਹੁਤ ਉਹਦੀ ਹੈਲਪ ਕਰੀ ਆ ਉਹਨਾਂ ਨੇ।
ਬਹੁਤ ਮਦਦ ਕੀਤੀ ਹੈ।
ਬਹੁਤ ਮਸਾਂ ਜਿਹੜੇ ਰਹਿ ਗਏ ਹਲੇ ਫਿਰ 15
ਜਿਹੜੇ ਮੁਸਲਮਾਨ ਫਿਰ ਰਹਿ ਗਏ, ਉਹਨਾਂ ਨੂੰ ਫਿਰ ਲੁਕੋ ਕੇ ਰੱਖਿਆ, ਖਾਣਾ ਦਾਣਾ ਵੀ ਦਿੱਤਾ ਹੋਣਾ ਹੈ?
ਹਾਂ ਜੀ, ਹਾਂ ਜੀ, ਦਿੰਦੇ, ਚਾਹ ਪਾਣੀ ਦਿੰਦੇ, ਰੋਟੀ ਟੁੱਕ ਦਿੰਦੇ, ਭੁੱਖੇ ਦਲੀਏ, ਕਿਸੇ ਨੂੰ ਦਲੀਆ, ਕਿਸੇ ਨੂੰ ਰੋਟੀ, ਬਾਜਰਿਆਂ 'ਚ ਲੁਕਿਆਂ ਨੂੰ।
ਅੱਛਾ, ਕੁਛ ਲੋਕ ਤਾਂ ਮਾਰੇ ਗਏ ਤੇ ਫਿਰ ਕੁਛ ਜਿਹੜੇ ਪਾਕਿਸਤਾਨ ਚਲੇ ਗਏ?
ਨਾ ਜੀ, ਫਿਰ ਇੱਥੇ ਕਿਹੜਾ ਡਸਕੇ ਛੱਡ ਆਏ।
ਡਸਕੇ?
ਡਸਕੇ ਤੋਂ, ਉਹ ਡਸਕੇ ਵਾਲਿਆਂ ਨੇ ਫਿਰ ਗਾਹਾਂ।
ਅੱਛਾ, ਲੌਂਗੋਵਾਲ ਦੇ ਜਿਹੜੇ ਮੁਸਲਮਾਨ ਸੀ, ਉਹਨਾਂ ਨੂੰ ਡਸਕੇ ਭੇਜਤਾ?
ਹਾਂਜੀ।
ਡਸਕਾ ਮੁਸਲਮਾਨਾਂ ਦਾ ਇਲਾਕਾ ਸੀ ਸਾਰਾ ਹੀ?
ਹਾਂਜੀ।
ਡਸਕਾ ਪਿੰਡ।
ਉੱਥੇ ਭੇਜ ਤੇ ਉੱਧਰਲੇ ਲੋਕ ਆਪਣੇ ਕੰਨੀ ਜਿਹੜੇ ਜਿਉਂਦੇ ਰਹੇ ਤੇ ਆਪਣੇ ਕੰਨੀ ਆਉਣੇ ਸ਼ੁਰੂ ਹੋ ਗਏ।
ਅੱਛਾ, ਮਤਲਬ ਇਹ ਡਸਕੇ ਤੋਂ ਫਿਰ ਉਹ ਪਾਕਿਸਤਾਨ ਚਲੇ ਗਏ?
ਉਹ ਪਾਕਿਸਤਾਨ ਚਲੇ ਗਏ, ਉੱਧਰਲੇ ਜਿਹੜੇ ਬਚ ਗਏ।
ਉੱਧਰਲੇ ਜਿਹੜੇ ਸਿੱਖ ਸੀਗੇ ਜਾਂ ਹਿੰਦੂ, ਉਹ ਇੱਧਰ ਆਉਣੇ ਸ਼ੁਰੂ ਹੋ ਗਏ।
ਹਾਂ, ਹਿੰਦੂ। ਆ ਗਏ।
ਇੱਥੇ ਫਿਰ ਲੌਂਗੋਵਾਲ 'ਚ ਕੋਈ ਆਇਆ?
ਲੌਂਗੋਵਾਲ 'ਚ ਵੀ ਆਏ ਹੋਣਗੇ, ਲੌਂਗੋਵਾਲ 'ਚ ਤਾਂ ਨਹੀਂ ਮੈਨੂੰ ਪਤਾ ਵੀ ਸਾਡੀ ਜਿਹੜੀ ਸਾਡੇ ਰਿਸ਼ਤੇਦਾਰ ਆਏ ਤੇ ਉੱਧਰ ਬਾਹਰ 'ਚ ਗਏ ਹੋਏ ਤੇ ਉਹ ਬੁਢਲਾਡੇ ਸੈੱਟ ਹੋ ਗਏ।
ਤੁਹਾਡੇ ਕਿਹੜੇ ਰਿਸ਼ਤੇਦਾਰ ਸੀਗੇ ਉੱਧਰ ਬਾਹਰ 'ਚ?
ਮੇਰੀ ਨਾਨੀ ਦੇ ਭਤੀਜੇ ਭਤਾਜੇ।
ਤੁਹਾਡੀ ਨਾਨੀ ਦੇ ਭਤੀਜੇ ਉੱਧਰ?
ਭਾਈ, ਭਤੀਜੇ, ਭਤੀਜੇ ਨੂੰ ਉੱਧਰ ਭਾਣਜੇ।
ਅੱਛਾ, ਤੁਹਾਡੀ ਨਾਨੀ ਦੇ ਭਾਈ ਭਤੀਜੇ ਸਾਰੇ ਉੱਧਰ ਖੇਤੀ ਕਰਦੇ ਸੀਗੇ?
ਨਹੀਂ, ਨਹੀਂ ਮੈਨੂੰ ਪਤਾ, ਮੁਲਾਜ਼ਮ ਦੀ ਇੱਕ
ਬਾਰ ਦੇ ਵਿੱਚ, ਬਾਰ ਦਾ ਇਲਾਕਾ ਸੀ ਉੱਧਰ, ਹੁਣ ਵੀ ਹੈਗਾ?
ਮੇਰਾ ਨਾਨਾ ਜੀ ਤੇ ਜਿਹੜੇ ਉਹਦਾ ਭਾਈ ਨਾਨੀ ਦਾ, ਉਹ ਸੂਬੇਦਾਰ ਸੀ।
ਸੂਬੇਦਾਰ ਸੀ? ਹਾਂਜੀ। ਉੱਥੇ ਨੌਕਰੀ ਵੀ ਕਰਦੇ ਹੋਣਗੇ ਉਹ?
ਹਾਂ।
ਤੇ ਫਿਰ ਜਦੋਂ ਬਾਰ ਦੇ ਵਿੱਚੋਂ ਉੱਜੜ ਕੇ ਉਹ ਇੱਧਰ ਆ ਗਏ?
ਇੱਧਰ ਆ ਗਏ, ਫਿਰ ਉਹ ਇੱਥੇ ਰਹੇ 6 ਮਹੀਨੇ, ਸਾਲ ਲੌਂਗੋਵਾਲ ਰਹੇ। ਅੱਛਾ। ਫਿਰ ਇੰਨੇ ਉਹਨਾਂ ਦਾ ਘਰ ਵੱਖਰਾ ਬਣ ਗਿਆ, ਉੱਥੇ। ਅੱਛਾ। ਉਹਦੇ ਘਰ ਚ ਬਸ ਗਏ।
ਅੱਛਾ। ਉੱਧਰੋਂ ਜਦੋਂ ਆਏ।
ਬੁਢਲਾਡੇ ਜ਼ਮੀਨ ਵੀ ਮਿਲ ਗਈ।
ਅੱਛਾ ਜੀ।
ਬੁਢਲਾਡੇ ਉਹਨਾਂ ਨੂੰ ਮਕਾਨ ਵੀ ਮਿਲ ਗਿਆ। ਮੁਸਲਮਾਨਾਂ ਦੇ ਮਕਾਨ ਜਿਹੜੇ ਵਿਹਲੇ ਹੋਏ ਤੇ ਜਾ ਕੇ ਉੱਥੇ ਸਿੱਖ ਸੈੱਟ ਹੋ ਗਏ। ਅੱਛਾ। ਹਾਂਜੀ।
ਉਹ ਜਿਹੜੇ ਬਾਰ ਦੇ ਇਲਾਕੇ ਚੋਂ ਉੱਜੜ ਕੇ ਆਏ ਸਿੱਖ ਸਾਰੇ ਫਿਰ ਇੱਧਰ ਬੁਢਲਾਡੇ ਤੇ ਹੋਰ ਇਲਾਕਿਆਂ 'ਚ ਮੁਸਲਮਾਨਾਂ ਦੇ ਜਿਹੜੇ ਖਾਲੀ ਘਰ ਪਏ ਸੀ, ਉਹਨਾਂ ਨੂੰ ਮਿਲ ਗਏ।
ਉੱਥੇ ਆ ਕੇ ਜ਼ਮੀਨਾਂ ਮਿਲ ਗਈਆਂ ਉਹਨਾਂ ਨੂੰ।
ਤੇ ਇਹ ਜਿਹੜਾ ਸੀ ਉਹ ਕਿਵੇਂ ਆਏ ਸੀਗੇ? ਕਿ ਗੱਡਿਆਂ ਦੇ ਉੱਤੇ ਆਏ ਕਿ ਕਾਹਤੇ?
ਉੱਥੋਂ ਦਾ ਜੀ ਉਹ ਗੱਡਿਆਂ ਤੇ ਆਏ, ਉੱਥੋਂ ਜਿੱਥੋਂ ਫਿਰ ਗੱਡੇ ਛੱਡ ਆਏ। ਅੱਛਾ। ਗੱਡੀ ਚੜ੍ਹੇ ਫਿਰ ਗੱਡੀ 'ਚ ਆ ਗਏ, ਗੱਡੀ ਤੇ।
ਸਮਾਨ ਸਿਰ ਤੇ ਚੱਕ ਕੇ ਲਿਆਏ ਥੋੜ੍ਹਾ ਬਹੁਤਾ?
ਮਾੜਾ ਮੋਟਾ ਈ।
ਮਾੜਾ ਮੋਟਾ।
ਜਿਹੜੇ ਵੀ ਨਾ ਜਿਹੜਾ ਹੱਥ 'ਚ ਆ ਕੇ 12 ਕੁ, ਇੰਨਾ ਕਿੱਥੇ ਸਮਾਨ ਚੱਕਿਆ ਜਾਂਦਾ ਘਰ ਦਾ।
ਅੱਛਾ, ਅੱਛਾ।
ਆ ਵੀ ਕੋਈ ਚਾਰ ਸੂਟ ਚੱਕ ਲਿਆਏ ਜਾਂ ਹੋਰ ਚੱਕ ਲਿਆਏ।
ਦੇਖੋ, ਤੁਸੀਂ ਤਾਂ ਸਿਆਣੇ ਹੋਗੇ ਤੇ ਉਦੋਂ ਦੇਖੋ ਕਿੰਨੇ ਤਾਂ ਬੰਦੇ ਮਾਰੇ ਗਏ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਸੂਰ ਇੱਕ ਦੂਜੇ ਨੂੰ ਵੱਢਤਾ। ਤੇ ਕੁੜੀਆਂ ਦੀ ਬੇਪਤੀ ਵੱਖਰੀ ਹੋਈ ਹੈ ਉਦੋਂ।
ਬੇਪਤੀ ਹੋਈ, ਬਸ ਇੰਨੀ ਕੁ ਕੋਈ ਉਹਨਾਂ ਦੀ ਬੇਵਾਹ ਤਾਂ ਬਹੁਤ ਖੁਸ਼ੀ ਵੀ ਕਰੀ ਆ, ਉਹ ਜਦੋਂ ਅਗਲੇ ਦੀ ਮਜਬੂਰੀ 'ਚ ਹੋ ਗਏ। ਮਜਬੂਰੀ ਕਰੀ।
ਬਹੁਤ ਜ਼ਿਆਦਾ ਕੁੜੀਆਂ ਜ਼ਬਰਦਸਤੀ ਇੱਧਰ ਵੀ ਤੇ ਉੱਧਰ ਵੀ ਰੱਖੀਆਂ।
ਉੱਧਰ ਵੀ ਹੋਇਆ।
ਉੱਧਰ ਵੀ ਰੱਖੀਆਂ, ਹੈ ਨਾ?
ਹਾਂ, ਉੱਧਰ ਵੀ ਹੋਇਆ।
ਹਾਂ, ਇਹ ਬੜਾ ਜ਼ੁਲਮ ਹੋਇਆ। ਔਰਤ ਜਾਤੀ ਦੇ ਉੱਤੇ ਸਭ ਤੋਂ ਵੱਧ ਜ਼ੁਲਮ ਹੋਇਆ ਉਦੋਂ। ਮਰਨ ਵਾਲੇ ਤਾਂ ਮਰ ਗਏ, ਉਹ ਵੀ ਪਾਪ ਸੀ ਵੱਡਾ, ਪਰ ਕੁੜੀਆਂ ਦੀ ਜਿਉਂਦੇ ਜੀ ਜਿਹੜੀ ਖੇਹ ਖਰਾਬੀ ਤੇ ਬੇਪਤੀ ਹੋਈ ਹੈ, ਬਹੁਤ ਵੱਡਾ ਗੁਨਾਹ ਸੀ ਇਹ।
ਪਾਪ ਹੋ ਗਿਆ।
ਪਾਪ ਹੋਇਆ ਇਹ।
ਪਾਪ ਹੋਇਆ।
ਹੈਂ ਜੀ?
ਹਾਂ, ਪਾਪ ਹੋਇਆ। ਜਿਨ੍ਹਾਂ ਨੇ ਕਰਿਆ, ਉਹਨਾਂ ਨੂੰ ਕਿਹੜਾ ਸੁਰਗ ਮਿਲੂ, ਉਹਨਾਂ ਨੂੰ ਵੀ ਪਾਪ ਮਿਲੂ।
ਹਾਂ, ਜਿਨ੍ਹਾਂ ਨੇ ਕੀਤਾ ਉਹ ਨਰਕਾਂ ਦੇ ਭਾਗੀ ਨੇ। ਬਿਲਕੁਲ, ਬਿਲਕੁਲ, ਬਿਲਕੁਲ। ਤੇ ਹੋਰ ਕੋਈ ਗੱਲ ਯਾਦ ਆਉਂਦੀ ਹੈ ਤੁਹਾਨੂੰ 1947 ਦੀ?
ਨਾ ਜੀ, ਹੋਰ ਤਾਂ ਮੈਨੂੰ ਕੋਈ ਨਹੀਂ।
ਅੱਛਾ, ਤੁਹਾਨੂੰ ਡਰ ਨਹੀਂ ਲੱਗਿਆ ਵੀ ਐਂ ਮਾਰ ਮਰਾਈ ਸ਼ੁਰੂ ਹੋ ਗਈ?
ਹੋਰ ਉਹ ਤਾਂ ਗੱਲਾਂ ਹੀ ਰੋਟੀ ਭੱਜ ਕੇ ਪਕਾਉਂਦੇ ਗਈ ਚ ਸਾਰੇ ਵੀਹ ਮਹੱਲਾ ਕੋਲੇ ਤੇ ਸੰਘਣੇ ਘਰ ਤੇ। ਅੱਛਾ। ਸਾਰੇ ਵੀਹੀ 'ਚ ਹੀ ਖੜ੍ਹੇ ਰਹਿੰਦੇ, ਐ ਹੋ ਗਿਆ, ਐ ਹੋ ਗਿਆ, ਬਸ ਇਹੀ ਗੱਲ ਚੱਲਦੀ, ਹੋਰ ਕੋਈ ਗੱਲ ਹੀ ਨਹੀਂ ਚੱਲਦੀ।
ਅੱਛਾ, ਅੱਛਾ।
ਫੇਰ ਕਹਿੰਦੇ ਵੀ ਆਪਾਂ ਜੀ ਮੁਸਲਮਾਨ ਆਪਾਂ ਨੂੰ ਪੈ ਜਾਣਾ। ਫੇਰ ਵਿੱਚੇ ਕਹਿੰਦੇ ਵੀ ਮੁਸਲਮਾਨ ਤਾਂ ਆਪਾਂ ਨੂੰ ਕਿਵੇਂ ਪੈ ਜਾਣਗੇ, ਉਹਨਾਂ ਦੀ ਬਹੁ ਗਿਣਤੀ ਘੱਟ ਹੈ।
ਅੱਛਾ।
ਹਾਂ।
ਤੇ ਤੁਸੀਂ ਕਹਿੰਦੇ ਹੋ ਮੁਸਲਮਾਨ ਇਕੱਠੇ ਕਰ ਲਏ ਸੀ ਇੱਕ ਪਾਸੇ?
ਉਹ ਇੱਕ ਪਾਸੇ ਇਕੱਠੇ ਕਰੇ, ਉਹ ਤਾਂ ਸਮਝ ਮਾਰੇ ਗਏ।
ਇਕੱਠੇ ਕਰਕੇ ਮਾਰੇ ਗਏ?
ਮਾਰੇ ਗਏ।
ਬਾਹਰੋਂ ਆਏ ਜਥੇ ਨੇ ਬਾਹਰ ਇਕੱਠੇ ਕਰ ਲਏ?
ਹਾਂ, ਬਸ ਕਿਵੇਂ ਕਿਸੇ ਬਾਹਰਲੇ ਜਥੇ ਨੇ ਮਾਰਤੇ, ਕਿਸੇ ਮਾਰਤੇ, ਪਿੰਡ ਦੇ ਤਾਂ ਕੋਈ ਸੁਣਿਆ ਤਾਂ ਹੈ ਨਹੀਂ।
ਠੀਕ ਹੈ ਜੀ।
ਕੋਈ ਬਾਹਰਲੇ ਜਥੇ ਤੇ ਆਪਾਂ ਨੂੰ ਨਹੀਂ ਪਤਾ ਕਿੱਥੋਂ ਦੇ ਸੀ।
ਉਹ ਕੌਣ ਸੀ, ਕਿੱਥੋਂ ਦੇ ਸੀ? ਹਾਂ। ਉਹਨਾਂ ਨੇ ਇਕੱਠੇ ਕੀਤੇ ਮੁਸਲਮਾਨ ਇੱਕ ਪਾਸੇ ਤੇ ਉਹਨਾਂ ਨੂੰ ਵੱਢਤਾ।
ਜਿੰਨੇ ਜਿਹੜੇ ਲੁਕੇ ਛਿਪੇ ਰਹਿ ਗਏ, ਉਹ ਸਾਰੇ ਇਕੱਠੇ ਕਰਕੇ ਲੱਦ ਕੇ ਛੱਡੇ।
ਅੱਛਾ ਜੀ।
ਬਸ ਹੋਰ ਕੋਈ ਨਹੀਂ ਨਾ, ਮੈਨੂੰ ਬੱਚੀ ਸੀ, ਮੈਨੂੰ ਕੋਈ
ਜੇ ਤੁਸੀਂ ਕੀ, ਦੇਖੋ, ਤੁਸੀਂ ਅੰਮ੍ਰਿਤਧਾਰੀ ਹੋ, ਗੁਰਸਿੱਖ ਹੋ ਤੁਸੀਂ, ਮੇਰੀ ਮਾਂ ਦੇ ਸਮਾਨ ਹੋ ਤੁਸੀਂ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਵੇਂ ਬੱਚਿਆਂ ਨੂੰ, ਇਹ ਜਿਹੜਾ ਵੀ ਇਹ ਮਜ਼ਹਬਾਂ ਧਰਮਾਂ ਦੇ ਨਾਂ ਤੇ ਲੜਾਈਆਂ ਇਹ ਕਰਾ ਦਿੰਦੇ ਨੇਗੇ ਤੇ ਅਸੀਂ ਭੋਲੇ ਭਾਲੇ ਲੋਕ ਇਹਨਾਂ ਦੇ ਮਗਰ ਲੱਗ ਕੇ ਆਪਦੇ ਸਿਰ ਵਢਾ ਬੈਠਦੇ ਹਾਂ ਕਈ ਵਾਰੀ?
ਇਹ ਜੀ ਆਪਣੀ ਅਨਪੜ੍ਹਤਾ ਤੇ ਮੂਰਖਤਾ ਹੈ।
ਇਹ ਅਨਪੜ੍ਹਤਾ ਤੇ ਮੂਰਖਤਾ?
ਹਾਂ, ਹਾਂਜੀ।
ਅੱਛਾ।
ਇਹ ਜਿਹੜੀ ਆਪਾਂ ਕਿਸੇ ਮਾੜੇ ਪਾਸੇ ਲੱਗਦੇ ਆਂ, ਫਿਰ ਆਪਣੀ ਮੱਤ ਘਟ ਗਈ ਸਮਝੋ। ਅਜੇ ਮੈਂ ਕਹਿੰਦੀ ਆਂ ਭਾਈਆਂ ਨੂੰ, ਹੇ ਸੱਚਾ ਪਾਤਸ਼ਾਹ, ਮੁਸਲਮਾਨ, ਹਿੰਦੂ, ਪੰਡਤ, ਸਾਰੀ ਜਿੰਨੀ ਕੌਮ ਅੱਡੋ ਅੱਡੀ ਧਰਮ ਦੇ ਨੇ, ਆਪਾਂ ਇੱਕ ਬਣ ਕੇ ਰਹੋ ਤੇ ਇੱਕ ਬਣ ਕੇ ਰਹੀਏ, ਇੱਕ ਹੀ ਬਣੇ ਹੋਏ ਆਂ।
ਅਸੀਂ ਇੱਕੋ ਹੀ ਖੂਨ ਹੈ ਸਾਡੇ 'ਚ।
ਇੱਕੋ ਖੂਨ ਹੈ।
ਲਾਲ ਰੰਗ ਦਾ ਖੂਨ ਹੈ ਸਾਰਿਆਂ।
ਲਾਲ ਰੰਗ ਦਾ ਖੂਨ ਜੀ, ਸਾਰਾ ਹੀ ਇੱਕੋ ਜਿਹਾ, ਆਪਾਂ ਕੋਈ ਫਰਕ ਨਹੀਂ। ਆਪਾਂ ਸਾਰੇ ਹੱਸ ਕੇ ਰਹੋ, ਹੱਸ ਕੇ ਖੇਡੋ, ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਓ।
ਪੰਜਾਬ ਨੂੰ ਸੋਨੇ ਦੀ ਚਿੜੀ ਬਣਾਈਏ।
ਹਾਂ।
ਹੁਣ ਵੱਡਾ ਪੰਜਾਬ ਤਾਂ ਉਧਰ ਪਾਕਿਸਤਾਨ 'ਚ ਰਹਿ ਗਿਆ ਜੀ, 70%, ਆਪਣੇ ਕੋਲ ਤਾਂ ਬਹੁਤ ਛੋਟਾ ਪੰਜਾਬ ਹੈ।
ਆਪਾਂ ਨੂੰ
ਦੋਨੋਂ ਹੈ ਤਾਂ ਆਪਣੇ ਲਈ ਤਾਂ ਇੱਕੋ ਪੰਜਾਬ ਹੈ, ਹੈ ਨਾ? ਉਹ ਤਾਰ ਲਾ ਕੇ ਬਹਿ ਗਏ, ਹੁਣ ਬਾਰਡਰ ਬਣ ਗਿਆ।
ਚੱਲ ਕੋਈ
ਤੇ ਹੁਣ ਬਾਰਡਰਾਂ ਦੇ ਉੱਤੇ ਦੇਖੋ, ਫੌਜੀ ਲੜਦੇ ਨੇ, ਜਦੋਂ ਲੜਾਈ ਹੁੰਦੀ ਹੈ ਪਾਕਿਸਤਾਨ ਤੇ ਹਿੰਦੁਸਤਾਨ ਦੀ, ਉਧਰੋਂ ਲਾਸ਼ਾਂ ਜਿਹੜੀਆਂ ਉਧਰ ਜਾਂਦੀਆਂ, ਉਹ ਵੀ ਪੰਜਾਬ ਦੇ ਮੁੰਡੇ ਮਰਦੇ ਨੇ, ਜਦੋਂ ਇੱਧਰ ਆਉਂਦੀਆਂ, ਸਾਡੇ ਪੰਜਾਬ ਦੇ ਮੁੰਡੇ ਮਰਦੇ ਆ। ਕਿੱਡਾ ਵੱਡਾ ਘਾਟਾ ਪੈ ਗਿਆ ਸਾਨੂੰ ਤਾਂ।
ਘਾਟਾ ਪੈਂਦਾ ਹੈ, ਮਾੜੇ ਮਾੜੇ ਕੰਮਾਂ 'ਚ।
ਫਿਰ ਬਾਬੇ ਨਾਨਕ ਦਾ ਜਨਮ ਸਥਾਨ ਉਧਰ ਰਹਿ ਗਿਆ, ਨਨਕਾਣਾ ਸਾਹਿਬ। ਹੈਂ ਜੀ?
ਹਾਂਜੀ।
ਅਸੀਂ ਤਾਂ ਉਹਨੂੰ ਵੀ ਦੇਖਣ ਨੂੰ ਤਰਸਦੇ ਹਾਂ। ਤੇ ਕਰਤਾਰਪੁਰ ਜਿੱਥੇ ਬਾਬੇ ਨਾਨਕ ਨੇ ਖੇਤੀ ਕੀਤੀ, ਉਹ ਵੀ ਉਧਰ ਰਹਿ ਗਿਆ ਪਾਕਿਸਤਾਨ 'ਚ ਸਾਰਾ ਕੁਛ। ਤੁਸੀਂ ਬਹੁਤ ਵਧੀਆ ਸੁਨੇਹਾ ਦਿੱਤਾ ਵੀ ਰਲ ਮਿਲ ਕੇ ਰਹੋ ਭਾਈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਮੁਸਲਮਾਨ ਹੈ, ਸਾਰਿਆਂ 'ਚ ਹੀ ਲਾਲ ਰੰਗ ਦਾ ਲਹੂ ਹੈ। ਗੁਰਬਾਣੀ ਵੀ ਇਹੀ ਕਹਿੰਦੀ ਹੈ, ਅੱਵਲ ਅੱਲਾ, ਕੀ ਕਹਿੰਦੀ?
ਕੋਈ ਕਿਸੇ ਰੂਪ 'ਚ ਮੰਨਦਾ, ਕੋਈ ਹੈ ਭਗਵਾਨ ਨੂੰ ਮੰਨਦਾ, ਸਾਰਾ ਭਗਵਾਨ ਨੂੰ ਹੀ ਮੰਨਦਾ, ਕੋਈ ਕਿਸੇ ਰੂਪ 'ਚ ਮੰਨਦਾ, ਕੋਈ ਕਿਸੇ, ਕੋਈ।
ਹਾਂ, ਗੁਰਬਾਣੀ ਕੀ ਕਹਿੰਦੀ ਹੈ? ਅੱਵਲ ਅੱਲਾ।
ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ, ਗੁਰਬਾਣੀ 'ਚ ਅੱਲਾ ਦਾ ਨਾਮ ਵੀ ਆਉਂਦਾ ਹੈ, ਰਾਮ ਦਾ ਨਾਮ ਵੀ ਆਉਂਦਾ ਹੈ, ਵਾਹਿਗੁਰੂ ਦਾ ਨਾਮ ਵੀ ਆਉਂਦਾ ਹੈ। ਇਹ ਸਾਰਾ ਇੱਕੋ ਹੀ ਚੀਜ਼ ਹੈ ਜੀ। ਇਹ ਫਿਰ ਸ਼ੈਤਾਨ ਲੀਡਰ ਹੁੰਦੇ ਜਿਹੜੇ ਸਾਨੂੰ ਧਰਮਾਂ ਦੇ ਨਾਂ ਤੇ ਵੰਡ ਦਿੰਦੇ ਆ।
ਹੁੰਦਾ ਹੈ, ਇਹੀ ਅੰਨਦਾਤਾ ਆਪਾਂ ਨੂੰ ਖਾਣ ਪਹਿਨਣ ਨੂੰ ਦਿੰਦਾ ਹੈ। ਦਿੰਦਾ ਦਾਤਾ ਏਕ ਹੈ, ਸਭ ਨੂੰ ਦੇਵਨਹਾਰ, ਦਿੰਦਾ ਤੋਟ ਨਾ ਆਵਈ, ਅਨੰਤ ਭਰੇ ਭੰਡਾਰ।
ਇਹ ਜਿਹੜੇ ਲੌਂਗੋਵਾਲ ਦੇ ਵਿੱਚ ਬੰਦੇ ਮਾਰੇ ਸੀ, ਕਾਹਦੇ ਗੋਲੀਆਂ ਬੰਦੂਕਾਂ ਨਾਲ ਮਾਰੇ ਗਏ ਕਿ?
ਪਤਾ ਨਹੀਂ, ਗੋਲੀਆਂ ਨਾਲ ਮਾਰੇ ਗਏ, ਬਰਛੇ ਹਰੇਕ ਕੋਲੇ, ਬਸੰਤ ਹਰੇਕ ਕੋਲੇ ਸੀ।
ਬਰਛੇ ਸਾਰਿਆਂ ਕੋਲੇ ਸੀ, ਜਿਹਨੂੰ ਨੇਜੇ ਕਹਿੰਦੇ ਆ।
ਹਾਂ।
ਨੇਜੇ, ਬਰਛੇ, ਗੰਡਾਸੇ।
ਹਾਂ, ਬਸ ਇਹ ਦੰਦਾਂ ਵਾਲੇ ਬਰਛੇ ਨਹੀਂ ਹੁੰਦੇ ਆ ਜੀ।
ਸਾਰਿਆਂ ਦੇ ਘਰਾਂ 'ਚ ਸੀ, ਹੈਂ ਜੀ? ਹਾਂਜੀ, ਹਾਂਜੀ, ਹਾਂਜੀ। ਇਹ ਹਰੇਕ ਦੇ ਘਰ 'ਚ ਸੀ ਉਦੋਂ?
ਉਦੋਂ ਹਰੇਕ ਦੇ ਰੱਖਣੇ ਪੈਂਦੇ ਜਦੋਂ ਕੋਈ ਕਿਤੇ ਸਾਨੂੰ ਨਾ ਹਮਲਾ ਪੈ ਜੇ।
ਹਾਲਾਤ ਹੀ ਐਸੇ ਸੀਗੇ।
ਹਾਂ, ਆਪ ਦੀ ਪਰਵਰਿਸ਼ ਹਰੇਕ ਕਰਦਾ ਸੀ।
ਚਲੋ, ਤੁਸੀਂ ਬਹੁਤ ਵਧੀਆ ਸੁਨੇਹਾ ਦਿੱਤਾ ਮਾਤਾ ਜੀ ਸਾਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, 1947 ਦੀਆਂ ਗੱਲਾਂ ਸੁਣਾ ਕੇ ਤੁਸੀਂ ਲੋਕਾਂ ਨੂੰ ਰਲ ਮਿਲ ਕੇ ਰਹਿਣ ਦੀ ਬੇਨਤੀ ਜਿਹੜੀ ਕੀਤੀ ਹੈ। ਤੁਹਾਡੀ ਲੰਮੀ ਉਮਰ ਹੋਵੇ, ਜਿਉਂਦੇ ਰਹੋ, ਤੁਸੀਂ ਸਾਨੂੰ ਇਹੋ ਜਿਹੀ ਸਿੱਖਿਆ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਹਾਂਜੀ।